ਬਟਾਲਾ ਤੋਂ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਪੁਲਿਸ ਵੱਲੋਂ ਦੋ ਕੁੜੀਆਂ ਤੇ ਦੋ ਮੁੰਡਿਆਂ ਦੇ ਇੱਕ ਗਿਰੋਹ ਨੂੰ ਕਾਬੂ ਕੀਤਾ ਗਿਆ ਹੈ। ਦਰਅਸਲ ਇਹ ਮੁੰਡੇ ਤੇ ਕੁੜੀਆਂ ਹਾਈਵੇ ਤੇ ਗੱਡੀਆਂ ਰੋਕ ਕੇ ਉਹਨਾਂ ਕੋਲੋਂ ਲੁੱਟ ਕਰਦੇ ਸੀ, ਤਾਂ ਪੁਲਿਸ ਵੱਲੋਂ ਜਦੋਂ ਪੁਲਿਸ ਨੂੰ ਇਸ ਦੀ ਜਾਣਕਾਰੀ ਮਿਲਦੀ ਹੈ ਤਾਂ ਪੁਲਿਸ ਵੱਲੋਂ ਇਹਨਾਂ ਨੂੰ ਕਾਬੂ ਕਰ ਲਿਆ ਜਾਂਦਾ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ, ਇਹ ਉਹੀ ਦੋ ਕੁੜੀਆਂ ਨੇ ਜਿਨ੍ਹਾਂ ਵੱਲੋਂ ਹਾਈਵੇ ਤੇ ਇੱਕ ਟਰੱਕ ਨੂੰ ਰੋਕ ਕੇ ਉਸ ਟਰੱਕ ਡਰਾਈਵਰ ਕੋਲੋਂ ਲੁੱਟ ਕਰ ਲਈ ਜਾਂਦੀ ਹੈ। ਤਾਂ ਇਹਨਾਂ ਕੁੜੀਆਂ ਦੇ ਨਾਲ ਦੋ ਮੁੰਡੇ ਵੀ ਮਿਲੇ ਹੁੰਦੇ ਨੇ। ਇਸ ਵਾਰਦਾਤ ਨੂੰ ਅੰਜਾਮ ਇਸ ਗਿਰੋਹ ਦੇ ਵੱਲੋਂ ਦਿੱਤਾ ਜਾਂਦਾ ਹੈ। ਤਾਂ ਇਸ ਗਿਰੋਹ ਦੇ ਵੱਲੋਂ ਹਾਈਵੇ ਤੇ ਇੱਕ ਟਰੱਕ ਨੂੰ ਰੋਕਿਆ ਜਾਂਦਾ ਹੈ, ਉਸ ਟਰੱਕ ਡਰਾਈਵਰ ਕੋਲੋਂ ਫਿਰ ਪੈਂਹਠ ਸੌ ਦੇ ਕਰੀਬ ਦੀ ਲੁੱਟ ਜਿਹੜੀ ਹੈ ਕੈਸ਼ ਕਰ ਲਈ ਜਾਂਦੀ ਹੈ, ਜਿਸ ਮਗਰੋਂ ਟਰੱਕ ਡਰਾਈਵਰ ਦੇ ਵੱਲੋਂ ਪੁਲਿਸ ਵਿੱਚ ਸ਼ਿਕਾਇਤ ਕੀਤੀ ਜਾਂਦੀ ਹੈ। ਤਾਂ ਪੁਲਿਸ ਵੱਲੋਂ ਲੋਕਲ ਲੋਕਾਂ ਦੇ ਸਹਿਯੋਗ ਦੇ ਨਾਲ ਸਾਰੀ ਜਾਂਚ ਪੜਤਾਲ ਕਰਨ ਤੋਂ ਬਾਅਦ ਇਸ ਗਿਰੋਹ ਨੂੰ ਕਾਬੂ ਕਰ ਲਿਆ ਜਾਂਦਾ ਹੈ, ਜਿਸ ਤੋਂ ਬਾਅਦ ਪੁਲਿਸ ਵੱਲੋਂ ਵੱਡੇ ਖੁਲਾਸੇ ਵੀ ਜਿਹੜੇ ਨੇ ਉਹ ਕੀਤੇ ਗਏ ਨੇ। ਤਾਂ ਪੁਲਿਸ ਦਾ ਕਹਿਣਾ ਹੈ ਕਿ ਕੱਲ ਰਾਜਸਥਾਨ ਦਾ ਰਹਿਣ ਵਾਲਾ ਬੁੱਧ ਰਾਮ ਅੰਮ੍ਰਿਤਸਰ ਤੋਂ ਪਠਾਨਕੋਟ ਹਾਈਵੇ ਤੇ ਸੀਮੈਂਟ ਨਾਲ ਭਰੇ ਟਰੱਕ ਨਾਲ ਜਾ ਰਿਹਾ ਸੀ, ਤਾਂ ਜਦੋਂ ਉਹ ਬਟਾਲਾ ਦੇ ਨੇੜੇ ਪਹੁੰਚਦਾ ਹੈ ਤਾਂ ਉੱਥੇ ਪੈਟਰੋਲ ਪੰਪ ਤੇ ਪਹੁੰਚਣ ਤੇ ਰਸਤੇ ਵਿੱਚ ਦੋ ਕੁੜੀਆਂ ਵੱਲੋਂ ਉਸ ਨੂੰ ਰੋਕ ਲਿਆ ਜਾਂਦਾ ਹੈ। ਤਾਂ ਲਿਫਟ ਮੰਗਣ ਦਾ ਬਹਾਨਾ ਉਹਨਾਂ ਕੁੜੀਆਂ ਵੱਲੋਂ ਬਣਾ- ਬਣਾਇਆ ਜਾਂਦਾ ਹੈ ਤੇ ਫਿਰ ਉਹ ਟਰੱਕ ਡਰਾਈਵਰ ਨੂੰ ਰੋਕ ਲਿਆ ਜਾਂਦਾ ਹੈ। ਤਾਂ ਜਿਵੇਂ ਹੀ ਉਸ ਵੱਲੋਂ ਆਪਣੀ ਗੱਡੀ ਸਾਈਡ ਤੇ ਲਗਾਈ ਜਾਂਦੀ ਹੈ ਤਾਂ ਦੋ ਨੌਜਵਾਨਾਂ ਨੇ ਉਸ ਤੇ ਪਿੱਛੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ, ਜਿਸ ਤੋਂ ਬਾਅਦ ਚਾਰੋਂ ਵੱਲੋਂ ਪੈਂਹਠ ਸੌ ਰੁਪਏ ਦੀ ਨਕਦੀ ਜਿਹੜੀ ਹੈ ਲੁੱਟ ਲਈ ਜਾਂਦੀ ਹੈ ਇਸ ਟਰੱਕ ਡਰਾਈਵਰ ਦੇ ਕੋਲੋਂ, ਤੇ ਨਕਦੀ ਲੁੱਟ ਕੇ ਇਹ ਚਾਰੋਂ ਦੋਵੇਂ ਮੁੰਡੇ ਤੇ ਦੋਵੇਂ ਕੁੜੀਆਂ ਉੱਥੋਂ ਫਰਾਰ ਹੋ ਜਾਂਦੇ ਨੇ। ਤਾਂ ਜਿਵੇਂ ਹੀ ਸਾਰੀ ਮਾਮਲੇ ਦੀ ਜਾਣਕਾਰੀ ਪੁਲਿਸ ਨੂੰ ਮਿਲਦੀ ਹੈ ਤਾਂ ਫਿਰ ਪੁਲਿਸ ਵੱਲੋਂ ਸਥਾਨਕ ਲੋਕਾਂ ਦੀ ਮਦਦ ਦੇ ਨਾਲ ਇਹਨਾਂ ਚਾਰੇ ਲੁਟੇਰਿਆਂ ਨੂੰ ਫੜ ਲਿਆ ਜਾਂਦਾ ਹੈ। ਤਾਂ ਥਾਣਾ ਕਿਲਾ ਲਾਲ ਸਿੰਘ ਦੇ ਐਸਐਚਓ ਪ੍ਰਭਜੋਤ ਸਿੰਘ ਨੇ ਜਾਣਕਾਰੀ ਦਿੰਦਿਆਂ ਕਿਹਾ ਕਿ ਜ਼ਖਮੀ ਬੁੱਧ ਰਾਮ ਦੀ ਸ਼ਿਕਾਇਤ ਤੇ ਮਾਮਲਾ ਵੀ ਦਰਜ ਕਰ ਲਿਆ ਗਿਆ ਹੈ ਤੇ ਦੋ ਲੜਕੀਆਂ ਸਮੇਤ ਚਾਰ ਦੋਸ਼ੀਆਂ ਨੂੰ ਕਾਬੂ ਕਰਕੇ ਅ, ਕਾਰਵਾਈ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਇਹ ਤਸਵੀਰਾਂ ਵਿੱਚ ਤੁਹਾਨੂੰ ਦਿਖਾ ਰਹੇ ਹਾਂ, ਇਹ ਦੋਨੋਂ ਉਹੀ ਕੁੜੀਆਂ ਨੇ ਜਿਨ੍ਹਾਂ ਵੱਲੋਂ ਦੋ ਮੁੰਡਿਆਂ ਦੇ ਨਾਲ ਮਿਲ ਕੇ ਹਾਈਵੇ ਤੇ ਲੁੱਟ ਖੋਹ ਕੀਤੀ ਜਾਂਦੀ ਹੈ, ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ। ਦਰਅਸਲ ਅਕਸਰ ਹੀ ਲੋਕ ਜਦੋਂ ਹਾਈਵੇ ਤੇ ਆਪਣੀ ਗੱਡੀ ਤੇ ਜਾ ਰਹੇ ਹੁੰਦੇ ਨੇ ਤਾਂ ਜਦੋਂ ਕੋਈ ਕੁੜੀਆਂ ਲਿਫਟ ਮੰਗਦੀਆਂ ਨੇ ਤਾਂ ਲੋਕ ਮਦਦ ਕਰਨ ਲੱਗੇ ਜਿਹੜਾ ਉੱਥੇ ਰੁਕ ਜਾਂਦੇ ਨੇ ਤਾਂ ਜੋ ਕੁੜੀਆਂ ਦੀ ਮਦਦ ਕੀਤੀ ਜਾ ਸਕੇ। ਪਰ ਕੁੜੀਆਂ ਦੇ ਭੇਸ ਦੇ ਵਿੱਚ ਇਹ ਜੋ ਕੁੜੀਆਂ ਨੇ ਇਹ ਕਿਸੇ ਹੋਰ ਹੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਦੇ ਵਿੱਚ ਬੈਠੀਆਂ ਹੁੰਦੀਆਂ ਨੇ। ਦੋ ਨੌਜਵਾਨ ਇਹਨਾਂ ਦੇ ਜੋ ਸਾਥੀ ਹੁੰਦੇ ਨੇ ਉਹ ਪਹਿਲਾਂ ਹੀ ਲੁਕੇ ਹੁੰਦੇ ਨੇ, ਤਾਂ ਜਦੋਂ ਡਰਾਈਵਰ ਇਹਨਾਂ ਦੇ ਕੋਲ ਜਾ ਕੇ ਗੱਡੀ ਰੋਕਦੇ ਨੇ ਤਾਂ ਦੋ ਨੌਜਵਾਨ ਆ ਕੇ ਫਿਰ ਡਰਾਈਵਰ ਤੇ ਹਮਲਾ ਕਰ ਦਿੰਦੇ ਨੇ, ਜਿਸ ਤੋਂ ਬਾਅਦ ਡਰਾਈਵਰ ਕੋਲੋਂ ਲੁੱਟ ਜਿਹੜੀ ਹੈ ਕਰ ਲਈ ਜਾਂਦੀ ਹੈ। ਤਾਂ ਅਜਿਹਾ ਹੀ ਇਸ ਟਰੱਕ ਡਰਾਈਵਰ ਦੇ ਨਾਲ ਹੋਇਆ, ਜੋ ਟਰੱਕ ਡਰਾਈਵਰ ਰਾਜਸਥਾਨ ਦਾ ਰਹਿਣ ਵਾਲਾ ਸੀ, ਜੋ ਅੰਮ੍ਰਿਤਸਰ ਤੋਂ ਪਠਾਨਕੋਟ ਸੀਮੈਂਟ ਸੀਮੈਂਟ ਦਾ ਭਰਿਆ ਟਰੱਕ ਲੈ ਕੇ ਜਾ ਰਿਹਾ ਸੀ, ਪਰ ਜਦੋਂ ਬਟਾਲਾ ਨੇੜੇ ਪਹੁੰਚਦਾ ਹੈ ਤਾਂ ਇਹ ਦੋ ਕੁੜੀਆਂ ਲਿਫਟ ਦੇ ਬਹਾਨੇ ਟਰੱਕ ਨੂੰ ਰੋਕਦੀਆਂ ਨੇ। ਜਦੋਂ ਟਰੱਕ ਡਰਾਈਵਰ ਟਰੱਕ ਨੂੰ ਸਾਈਡ ਤੇ ਲਗਾਉਂਦਾ ਹੈ ਤਾਂ ਕੁੜੀਆਂ ਦੇ ਵੱਲੋਂ ਉਸ ਤੇ ਅ, ਕੁੜੀਆਂ ਦੇ ਨਾਲ ਜੋ ਸਾਥੀ ਹੁੰਦੇ ਨੇ, ਉਹਨਾਂ ਦੇ ਵੱਲੋਂ ਟਰੱਕ ਡਰਾਈਵਰ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਜਾਂਦਾ ਹੈ, ਜਿਸ ਮਗਰੋਂ ਪੈਂਹਠ ਸੌ ਕੁ- ਅ, ਰ- ਦੇ ਕਰੀਬ ਰ- ਜਿਹੜੀ ਰਕਮ ਹੈ ਉਹ ਟਰੱਕ ਡਰਾਈਵਰ ਦੇ ਕੋਲ ਪਈ ਹੁੰਦੀ ਹੈ, ਤਾਂ ਲੈ ਕੇ ਮੁੰਡੇ ਕੁੜੀਆਂ ਫਰਾਰ ਹੋ ਜਾਂਦੇ ਨੇ। ਤਾਂ ਇਸ ਸਾਰੇ ਮਾਮਲੇ ਨੂੰ ਲੈ ਕੇ ਐਸਐਚਓ ਦਾ ਕੀ ਕੁਝ ਕਹਿਣਾ ਹੈ, ਇੱਕ ਵਾਰ ਉਹ ਵੀ ਸੁਣ ਲਵੋ।
ਇਹ ਕੱਲ੍ਹ ਦੀ ਗੱਲ ਆ ਦੋ ਬਾਰਾਂ ਦੋ ਹਜ਼ਾਰ ਪੱਚੀ ਦੀ, ਤੇ ਕੋਈ ਇੱਕ ਡਰਾਈਵਰ ਆ ਅ, ਬੁੱਧਰਾਮ, ਉਹ ਰਾਜਸਥਾਨ ਤੋਂ ਲੈ ਕੇ ਪਠਾਨਕੋਟ ਨੂੰ ਜਾ ਰਿਹਾ ਹੈ ਤੇ ਬਾਈਪਾਸ ਸ਼ਾਮਪੁਰੇ ਲਾਗੇ ਪੈਟਰੋਲ ਪੰਪ ਲਾਗੇ ਕੁਛ ਵਿਅਕਤੀਆਂ ਨੇ, ਦੋ ਲੜਕੀਆਂ ਸੀ ਤੇ ਦੋ ਮੁੰਡੇ ਸੀ, ਉਹਨਾਂ ਨੇ ਲੜਕੀਆਂ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਉਹਨੇ ਦੁਖਿਆਰੀ ਲੜਕੀਆਂ ਵੇਖ ਕੇ ਉਹਨੇ ਰੋਕ ਲਿਆ ਤੇ ਜਦੋਂ ਉਹਨੂੰ ਲੜਕੀਆਂ ਦੀ ਉਹਨੇ ਗੱਲ ਸੁਣੀ ਤੇ ਉਹਨਾਂ ਦੋ ਮੁੰਡੇ ਪਿੱਛੋਂ ਆ ਕੇ ਤੇ ਉਹਨਾਂ ਨੇ ਕਿਰਚ ਦਿਖਾ ਕੇ ਉਹਦੇ ਪੈਸੇ ਲੁੱਟੇ। ਇਹ ਕੁੜੀਆਂ ਨੂੰ ਅੱਗੇ ਕਰਕੇ, ਉਹਨਾਂ ਨੂੰ ਫਸਾਉਣ ਦੇ ਕਰਕੇ, ਕੁੜੀਆਂ ਕਰਕੇ, ਜਿਹੜਾ ਡਰਾਈਵਰ ਨੇ ਵੀ ਰੋਕਿਆ ਕਿ ਕੁੜੀਆਂ ਕਿਸੇ ਨੂੰ ਲੋੜ ਹੋਣੀ ਹੈ ਕੰਮ ਦੀ, ਉਹਨੇ ਰੋਕਿਆ, ਉਹਨੇ ਵੇਖਿਆ ਤੇ ਕੁੜੀਆਂ ਨੇ ਜਦੋਂ ਉਹਨੇ ਥੱਲੇ ਉਤਰ ਕੇ ਉਹਨਾਂ ਦੀ ਗੱਲ ਸੁਣੀ ਤੇ ਪਿੱਛੋਂ ਦੋ ਮੁੰਡੇ ਆ ਕੇ ਉਹਨੂੰ ਕਿਰਚ ਦਿਖਾ ਕੇ ਉਹਦੇ ਪੈਸੇ ਲੁੱਟੇ।
ਹਾਲੇ ਤੱਕ ਕਿੰਨੇ?
ਮੇਰੇ ਦੌਰਾਨ, ਮੇਰੇ ਪੀਰੀਅਡ ਦੇ ਦੌਰਾਨ ਤੇ ਪਹਿਲਾਂ ਹੀ ਹੈ, ਵੈਸੇ ਕਾਫੀ ਪਹਿਲਾਂ ਵੀ ਪੰਜਾਬ 'ਚ ਹੋ ਚੁੱਕੇ ਨੇ ਤੇ ਇਹ ਮਾਮਲੇ। ਇਹ ਸਾਰੇ ਜਿਹੜੇ ਆ ਚਾਰ ਬੰਦੇ ਆ, ਇਹ ਸਾਰੇ ਡਰੱਗ ਐਡਿਕਟ।
ਹਾਈਵੇ
ਹਾਈਵੇ ਤੇ ਹਾਈਵੇ ਤੇ ਜ਼ਿਆਦਾ ਮੇਨ ਜਿੱਥੇ ਰੂਟਾਂ ਲੱਗੀਆਂ ਸਾਰੇ ਜਿਹੜੇ ਆ ਚਾਰ ਜਣੇ, ਇਹ ਸਾਰੇ ਡਰੱਗ ਐਡਿਕਟ ਆ।
ਤੇ ਕੀ ਕਾਰਨ ਲੱਗਦਾ?
ਇਹਨਾਂ ਤੇ ਐਨਡੀਪੀਐਸ ਦੇ ਪਰਚੇ ਵੀ ਦਰਜ ਨੇ ਕਈ ਵੇਰੀਅਸ ਥਾਣਿਆਂ 'ਚ ਤੇ ਇਹਨਾਂ ਦਾ ਪ੍ਰੋਫੈਸ਼ਨ ਇਹੋ ਹੀ ਆ। ਤੇ ਇਹ ਰਿਮਾਂਡ ਦੇ ਦੌਰਾਨ ਹੋਰ ਵੀ ਅਸੀਂ ਖੁਲਾਸੇ ਕਰਾਂਗੇ ਕਿ ਇਹਨਾਂ ਨੇ ਪਹਿਲਾਂ ਵੀ ਕਿੰਨੇ ਹਨੀ ਟ੍ਰੈਪ ਲਵਾਏ।
ਕੀ ਇਹ ਸਾਰਾ?
ਹਾਂਜੀ, ਇਹਨਾਂ ਦੇ ਅਹ, ਵੀਹ ਤੋਂ ਪੱਚੀ ਸਾਲ ਉਸ ਚੇਨ ਇਹ ਇਕੱਠੇ ਨਸ਼ਾ ਦਾ ਪੈਸੇ ਫਰਾਡ ਕਰਕੇ ਤੇ ਪੈਸੇ ਲੁੱਟਦੇ ਨੇ ਤੇ ਫਿਰ ਇਕੱਠੇ ਨਸ਼ਾ ਕਰਦੇ ਨੇ।
ਇਹਦਾ
ਇਹੋ ਇਹਨਾਂ ਦੀ ਚੇਨ ਹੈ, ਇਹੋ ਨਸ਼ਾ। ਦੇਖੋ, ਨਸ਼ੇ ਦੀ ਪੂਰਤੀ ਵਾਸਤੇ ਜਿੱਥੋਂ ਨਸ਼ਾ ਇਕੱਠੇ ਕਰਦੇ ਆ, ਉੱਥੋਂ ਇਹਨਾਂ ਦਾ ਆਪਸ ਵਿੱਚ ਕੋਈ ਰਿਲੇਸ਼ਨ ਬਣ ਹੀ ਜਾਂਦਾ ਤੇ ਫਿਰ ਇਹ ਪਲੈਨਿੰਗ ਕਰਕੇ ਤੇ ਇਹਨਾਂ ਨੇ ਹਨੀ ਟ੍ਰੈਪ ਕਰਕੇ ਫਿਰ ਲੋਕਾਂ ਨੂੰ।